ਜਾ ਰਹੀ ਹੈ ਗੁਰਪ੍ਰੀਤ ਗੋਗੀ ਨੂੰ ਵਿਦਾਇਕ ਗੁਰਪ੍ਰੀਤ ਗੋਗੀ ਤੇ ਮੁੱਖ ਮੰਤਰੀ ਮਾਨ ਵੀ ਇੱਥੇ ਪਹੁੰਚ ਪਹੁੰਚ ਚੁੱਕੇ ਨੇ। ਤਾਂ ਸਾਡੇ ਸਹਿਯੋਗੀ ਸਨਮ ਇੱਥੇ ਲਗਾਤਾਰ ਬਣੇ ਹੋਏ ਨੇ। ਤਾਂ ਸਨਮ, ਅਸੀਂ ਤਸਵੀਰਾਂ ਦੇਖ ਸਕਦੇ ਹਾਂ, ਅੰਤਿਮ ਰਸਮਾਂ ਜੋ ਹੈ ਉਹ ਨਿਭਾਈਆਂ ਜਾ ਰਹੀਆਂ ਨੇ, ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ।
ਸਰਕਾਰੀ ਸਨਮਾਨਾਂ ਦੇ ਨਾਲ ਗੁਰਪ੍ਰੀਤ ਗੋਗੀ ਨੂੰ ਜੋ ਹੈ ਹੁਣ ਅੰਤਿਮ ਵਿਦਾਈ ਜਿਹੜੀ ਉਹ ਦੇ ਦਿੱਤੀ ਜਾਏਗੀ। ਤਾਂ ਦੇਖਦੇ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ, ਉਹ ਚਿਤਾ ਦੇ ਉੱਤੇ ਉਹ ਹੁਣ ਪਹੁੰਚ ਚੁੱਕੀ ਹੈ ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਜੋ ਰਸਮਾਂ ਹੁੰਦੀਆਂ ਨੇ, ਜੋ ਰਸਮ ਜਿਹੜੀ ਹੁੰਦੀ ਹੈ, ਉਹ ਭੇਂਟ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਸਰਕਾਰੀ ਸਨਮਾਨ ਦੇਣ ਤੋਂ ਬਾਅਦ ਜੋ ਆ ਉਹਨਾਂ ਨੂੰ ਅੰਤਿਮ ਵਿਦਾਈ ਜਿਹੜੀ ਹੈ ਉਹ ਦਿੱਤੀ ਜਾਏਗੀ। ਤਾਂ ਇਹ ਹੁਣ ਤਸਵੀਰ ਦੇ ਸਮੇਂ ਗਾਰਡ ਆਫ ਆਨਰ ਜਿਹੜਾ ਉਹ ਦਿੱਤਾ ਜਾ ਰਿਹਾ।
ਸੋ ਤੁਹਾਨੂੰ ਦੱਸ ਦਈਏ ਕਿ ਗੁਰਪ੍ਰੀਤ ਗੋਗੀ ਬਸੀ ਨੂੰ ਹੁਣ ਇੱਕ ਉਹਨਾਂ ਨੂੰ ਸਰਕਾਰੀ ਸਨਮਾਨਾਂ ਨੂੰ ਅੰਤਿਮ ਜਿਹੜੀ ਉਹਨਾਂ ਨੂੰ ਸਲਾਮੀ ਦਿੱਤੀ ਜਾ ਰਹੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਕਿ।
ਉਹਦੀ ਬੰਦੂਕ ਕਿਉਂ ਚੱਲਦੀ ਪਈ ਪਹਿਲੇ ਵਾਲੇ ਦੀ?
ਤਾਂ ਵਿਧਾਇਕ ਗੁਰਪ੍ਰੀਤ ਗੋਗੀ ਨੂੰ ਗਾਰਡ ਆਫ ਆਨਰ ਦਿੱਤਾ ਗਿਆ ਹੈ ਤੇ ਅੰਤਿਮ ਵਿਦਾਈ ਹੁਣ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਜੋ ਹੈ ਦਿੱਤਾ ਕੀਤਾ ਜਾ ਰਿਹਾ ਹੈ ਵਿਧਾਇਕ ਗੁਰਪ੍ਰੀਤ ਗੋਗੀ ਦਾ। ਤਾਂ ਤਸਵੀਰਾਂ ਤੁਹਾਨੂੰ ਲਾਈਵ ਅਸੀਂ ਦਿਖਾ ਰਹੇ ਹਾਂ। ਅੰਤਿਮ ਸੰਸਕਾਰ ਦੀਆਂ ਰਸਮਾਂ ਜੋ ਨੇ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਮੁੱਖ ਮੰਤਰੀ ਭਗਵੰਤ ਮਾਨ ਵੀ ਇੱਥੇ ਮੌਜੂਦ ਨੇ, ਹੋਰ ਵੱਖ-ਵੱਖ ਪਾਰਟੀ ਦੇ ਸਿਆਸਤਦਾਨ ਵੀ ਇੱਥੇ ਮੌਜੂਦ ਨੇ। ਤਾਂ ਅੰਤਿਮ ਸੰਸਕਾਰ ਦੀ ਜੋ ਹੈ ਤਿਆਰੀ ਹੋ ਚੁੱਕੀ ਹੈ ਤੇ ਰਸਮਾਂ ਜੋ ਹੈ ਸ਼ੁਰੂਆਤ ਇਸ ਦੀ ਕਰ ਦਿੱਤੀ ਗਈ ਹੈ। ਗਾਰਡ ਆਫ ਆਨਰ ਉਹਨਾਂ ਨੂੰ ਦਿੱਤਾ ਗਿਆ। ਤਾਂ ਬੇਹੱਦ ਹੀ ਗਮਗੀਨ ਇੱਥੇ ਮਾਹੌਲ ਹੈ, ਹਰ ਕਿਸੇ ਦੀ ਅੱਖ ਨਮ ਹੈ। ਅੰਤਿਮ ਵਿਦਾਈ ਦਿੱਤੀ ਜਾ ਰਹੀ ਹੈ। ਲੁਧਿਆਣਾ ਵੈਸਟ ਤੋਂ ਵਿਧਾਇਕ ਨੇ ਗੁਰਪ੍ਰੀਤ ਗੋਗੀ, ਜਿਨ੍ਹਾਂ ਦੀ ਅਚਾਨਕ ਮੌਤ ਹੋਈ। ਰਿਵਾਲਵਰ, ਆਪਣੀ ਲਾਇਸੈਂਸੀ ਰਿਵਾਲਵਰ ਨੂੰ ਸਾਫ਼ ਕਰ ਰਹੇ ਸੀ, ਅਚਾਨਕ ਉਹਨਾਂ ਦੇ ਗੋਲੀ ਵੱਜਦੀ ਹੈ, ਸਿਰ ਤੇ ਸਿੱਧਾ ਗੋਲੀ ਵੱਜਦੀ ਹੈ, ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ। ਤੇ ਫਿਲਹਾਲ ਇਹ ਉਹਨਾਂ ਦੇ ਅੰਤਿਮ ਰਸਮਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ। ਅੰਤਿਮ ਸੰਸਕਾਰ ਜੋ ਉਹਨਾਂ ਦਾ ਹੁਣ ਕੀਤਾ ਜਾ ਰਿਹਾ ਹੈ। ਪਰਿਵਾਰਕ ਮੈਂਬਰ ਜੋ ਨੇ ਉਹ ਰਸਮਾਂ ਨਿਭਾ ਰਹੇ ਨੇ, ਉਹਨਾਂ ਦੇ ਬੇਟੇ ਦੇ ਵੱਲੋਂ ਇਹ ਰਸਮਾਂ ਨਿਭਾਈਆਂ ਜਾ ਰਹੀਆਂ ਨੇ। ਮੁੱਖ ਮੰਤਰੀ ਮਾਨ ਵੀ ਇੱਥੇ ਖਾਸ ਤੌਰ ਤੇ ਮੌਜੂਦ ਨੇ, ਉਹਨਾਂ ਦੀ ਮਾਤਾ ਇੱਥੇ ਪਹੁੰਚੇ ਹੋਏ ਨੇ। ਇਸ ਤੋਂ ਇਲਾਵਾ ਉਹਨਾਂ ਦੇ ਪਰਿ ਵਿਧਾਇਕ ਦੇ ਪਰਿਵਾਰਕ ਮੈਂਬਰ ਤੇ ਇਲਾਕੇ ਦੇ ਹਲਕੇ ਦੇ ਵੱਡੀ ਗਿਣਤੀ ਵਿੱਚ ਲੋਕ ਵੀ ਇੱਥੇ ਪਹੁੰਚੇ ਹੋਏ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਦੇ ਲਈ, ਸ਼ਰਧਾਂਜਲੀ ਦੇਣ ਦੇ ਲਈ। ਤਾਂ ਇਹ ਤਸਵੀਰਾਂ ਦਿਖਾ ਰਹੇ ਮੁੱਖ ਮੰਤਰੀ ਮਾਨ ਦੇ ਵੱਲੋਂ ਜੋ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ, ਸ਼ਰਧਾਂਜਲੀ ਦਿੱਤੀ ਗਈ ਹੈ, ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਨੇ। ਤੇ ਦੋ ਹੋਰ ਤਸਵੀਰਾਂ, ਜਿਸ ਅੰਦਾਜ਼ ਦੇ ਲਈ ਜਾਣੇ ਜਾਂਦੇ ਸੀ ਵਿਧਾਇਕ ਗੁਰਪ੍ਰੀਤ ਗੋਗੀ ਤੇ ਆਪਣੇ ਸਕੂਟਰ ਤੇ ਨਾਮਜ਼ਦਗੀ ਭਰਨ ਹੋ ਗਏ ਸੀ। ਉਹਨਾਂ ਨੇ ਨਾਮਜ਼ਦਗੀ ਜਦੋਂ ਭਰੀ ਆਪਣੇ ਵਿਧਾਇਕ ਦੇ ਲਈ ਤੇ ਉਸ ਸਮੇਂ ਇਹ ਸਕੂਟਰ ਤੇ ਗਏ ਸੀ ਆਪਣੀ ਪਤਨੀ ਦੇ ਨਾਲ। ਇਹ ਤਸਵੀਰ ਦੇਖ ਸਕਦੇ ਹੋ ਤੇ ਉਹਨਾਂ ਦੀ ਪੋਰਸ਼ ਗੱਡੀ ਦੀ ਤਸਵੀਰ ਵੀ ਦੇਖ ਸਕਦੇ ਹੋ, ਪੋਰਸ਼ ਗੱਡੀ ਜੋ ਉਹਨਾਂ ਵੱਲੋਂ ਖਰੀਦੀ ਗਈ ਹੈ। ਤਾਂ ਇਹ ਆਪਣੇ ਵੱਖਰੇ ਅੰਦਾਜ਼ ਦੇ ਲਈ ਉਹ ਜਾਣੇ ਜਾਂਦੇ ਸੀ, ਜਿਸ ਅੰਦਾਜ਼ ਦੇ ਲਈ ਜਾਣੇ ਜਾਂਦੇ ਸੀ ਉਸ ਤੋਂ ਸੰਬੰਧਿਤ ਇਹ ਦੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਹਨਾਂ ਦੀ ਪੁਰਾਣੀ ਇਹ ਤਸਵੀਰਾਂ ਵੀਡੀਓ ਨੇ। ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਵੱਲੋਂ ਵਿਧਾਇਕ ਦੇ ਤੌਰ ਤੇ ਪਹਿਲੀ ਵਾਰ ਚੋਣ ਲੜੀ ਗਈ। ਇਸ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਸੀ ਤੇ ਵਿਧਾਨ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਹੀ ਉਹ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸੀ। ਖੁਦ ਮੁੱਖ ਮੰਤਰੀ ਮਾਨ ਦੇ ਵੱਲੋਂ ਉਹਨਾਂ ਨੂੰ ਪਾਰਟੀ ਦੇ ਵਿੱਚ ਸਵਾਗਤ ਕੀਤਾ ਗਿਆ।
ਤੇ ਉਸ ਤੋਂ ਬਾਅਦ ਉਹਨਾਂ ਨੇ ਚੋਣ ਲੜੀ ਲੁਧਿਆਣਾ ਵੈਸਟ ਤੋਂ ਤੇ ਜਿੱਤ ਹਾਸਲ ਉਹਨਾਂ ਵੱਲੋਂ ਕੀਤੀ ਗਈ। ਕਾਂਗਰਸ ਦੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਉਹਨਾਂ ਨੇ ਹਰਾਇਆ, ਚਾਲੀ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਉਹਨਾਂ ਵੱਲੋਂ ਹਾਸਲ ਕੀਤੀ ਗਈ ਸੀ। ਤੇ ਇਹ ਤਸਵੀਰਾਂ ਦੋ ਵੱਖ-ਵੱਖ ਦੇਖ ਸਕਦੇ ਹੋ ਤੁਸੀਂ, ਜੋ ਜਿਸ ਅੰਦਾਜ਼ ਲਈ ਉਹ ਜਾਣੇ ਜਾਂਦੇ ਸੀ, ਆਪਣੇ ਬੇਬਾਕ ਅੰਦਾਜ਼ ਲਈ ਵੀ ਜਾਣੇ ਜਾਂਦੇ ਸੀ। ਉਹ ਬੇਬਾਕੀ ਦੇ ਨਾਲ ਆਪਣੀ ਗੱਲ ਰੱਖਦੇ ਸੀ, ਚਾਹੇ ਉਹ ਆਪਣੇ ਸਰਕਾਰ ਦੇ ਖਿਲਾਫ ਹੀ ਕਿਉਂ ਨਾ ਹੋਵੇ, ਆਪਣੀ ਗੱਲ ਉਹ ਰੱਖਦੇ ਸੀ। ਜੇ ਕੁਝ ਗਲਤ ਹੋ ਰਿਹਾ ਤਾਂ ਆਵਾਜ਼ ਉਹਨਾਂ ਵੱਲੋਂ ਚੁੱਕੀ ਜਾਂਦੀ ਸੀ। ਤਾਂ ਫਿਲਹਾਲ ਇੱਕ ਪਾਸੇ ਉਹਨਾਂ ਦੇ ਅੰਤਿਮ ਰਸਮਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜੋ ਅੰਤਿਮ ਰਸਮਾਂ ਉਹਨਾਂ ਦੀ ਨਿਭਾਈ ਜਾ ਰਹੀ ਹੈ, ਅੰਤਿਮ ਸੰਸਕਾਰ ਜੋ ਹੈ ਕੀਤਾ ਜਾ ਰਿਹਾ ਉਹਨਾਂ ਦਾ। ਸ਼ਮਸ਼ਾਨ ਘਾਟ ਤੋਂ ਲਾਈਵ ਤਸਵੀਰਾਂ, ਮੁੱਖ ਮੰਤਰੀ ਮਾਨ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਉਹਨਾਂ ਦਾ ਪਰਿਵਾਰ ਦੇਖ ਸਕਦੇ ਹੋ, ਬੇਹੱਦ ਹੀ ਗਮਗੀਨ ਮਾਹੌਲ, ਉਹਨਾਂ ਦੀ ਪਤਨੀ, ਕਿਉਂਕਿ ਵਿਸ਼ਵਾਸ ਕੋਈ ਨਹੀਂ ਕਰ ਪਾ ਰਿਹਾ, ਹਰ ਕੋਈ ਜੋ ਹੈ ਸਦਮੇ ਦੇ ਵਿੱਚ ਹੈ। ਅਚਾਨਕ ਇਹ ਹਾਦਸਾ ਵਾਪਰਦਾ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਅਚਾਨਕ ਹੀ, ਤਾਂ ਕਿਸੇ ਨੂੰ ਵਿਸ਼ਵਾਸ ਨਹੀਂ ਹਲੇ ਹੋ ਪਾ ਰਿਹਾ ਹੈ। ਹਰ ਕੋਈ ਸਦਮੇ ਦੇ ਵਿੱਚ ਹੈ, ਗਮਗੀਨ ਮਾਹੌਲ ਹੈ, ਹਰ ਕਿਸੇ ਦੀ ਨਮ ਅੱਖ ਇੱਥੇ ਦਿਖ ਰਹੀ ਹੈ। ਤਾਂ ਉਹਨਾਂ ਦੇ ਪਰਿਵਾਰ ਦੇ ਵੱਲੋਂ, ਉਹਨਾਂ ਦੇ ਬੇਟੇ ਦੇ ਵੱਲੋਂ ਅੰਤਿਮ ਰਸਮਾਂ ਨੂੰ ਨਿਭਾਇਆ ਜਾ ਰਿਹਾ ਹੈ, ਅੰਤਿਮ ਸੰਸਕਾਰ ਜੋ ਉਹਨਾਂ ਦਾ ਕੀਤਾ ਜਾ ਰਿਹਾ ਹੈ। ਤਾਂ ਇੱਕ ਤਸਵੀਰ ਮੁੱਖ ਮੰਤਰੀ ਮਾਨ ਜੋ ਫਿਲਹਾਲ ਇੱਥੇ ਮੌਜੂਦ ਨੇ ਇੱਥੇ ਹੀ, ਤਾਂ ਮੁੱਖ ਮੰਤਰੀ ਮਾਨ ਨੇ ਜਦੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ, ਇਸ ਦੌਰਾਨ ਸੰਸਦ ਮੈਂਬਰ, ਰਾਜ ਸਭਾ ਮੈਂਬਰ ਬਲਬੀਰ ਸਿੰਘ ਸੀਚੇਵਾਲ ਵੀ ਉਹਨਾਂ ਦੇ ਨਾਲ ਮੌਜੂਦ ਰਹੇ ਨੇ। ਮੁੱਖ ਮੰਤਰੀ ਮਾਨ ਦੇ ਨਾਲ ਇੱਥੇ ਹੋਰ ਵੀ ਵੱਖ-ਵੱਖ ਪਾਰਟੀਆਂ ਦੇ ਸਿਆਸੀ ਆਗੂ ਪਹੁੰਚੇ ਹੋਏ ਨੇ, ਕਾਂਗਰਸ ਦੇ ਨਾਲ ਸੰਬੰਧਿਤ ਹੋਣ ਜਾਂ ਫਿਰ ਅਕਾਲੀ ਦਲ ਜਾਂ ਭਾਜਪਾ ਦੇ ਨਾਲ, ਵੱਖ-ਵੱਖ ਹਰ ਇੱਕ ਪਾਰਟੀ ਤੋਂ ਆਗੂ ਜੋ ਨੇ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਆਪਣੇ ਸੁਭਾਅ ਦੇ ਲਈ, ਚੰਗੇ ਸੁਭਾਅ ਦੇ ਲਈ ਉਹ ਜਾਣੇ ਜਾਂਦੇ ਸੀ। ਬੇਸ਼ੱਕ ਇਸ ਸਿਆਸਤ ਦੇ ਵਿੱਚ ਉਹਨਾਂ ਦੀ ਕਿਸੇ ਦੇ ਨਾਲ ਨਹੀਂ ਬਣਦੀ ਸੀ, ਪਰ ਉਵੇਂ ਉਹਨਾਂ ਦਾ ਬੇਹੱਦ ਹੀ ਕਿਹਾ ਜਾਂਦਾ ਕਿ ਹਸਮੁਖ ਜੋ ਹੈ ਸੁਭਾਅ ਸੀ, ਤਾਂ ਹਰ ਕਿਸੇ ਨੂੰ ਹੱਸ ਕੇ ਬੁਲਾਉਂਦੇ ਸੀ। ਤੇ ਇਸੇ ਕਰਕੇ ਜੋ ਹੈ ਜਦੋਂ ਉਹਨਾਂ ਦੀ ਇਹ ਦੇਹਾਂਤ ਹੋਇਆ ਤਾਂ ਕੋਈ ਵੀ ਯਕੀਨ ਨਹੀਂ ਕਰ ਪਾ ਰਿਹਾ, ਹਰ ਕੋਈ ਸਦਮੇ ਦੇ ਵਿੱਚ ਹੈ ਤੇ ਦੁੱਖ ਜ਼ਾਹਰ ਕੀਤਾ ਜਾ ਰਿਹਾ ਹੈ। ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਨੇ ਸਭ ਸਿਆਸਤਦਾਨ ਵੱਖ-ਵੱਖ ਪਾਰਟੀਆਂ ਦੇ। ਤੇ ਫਿਲਹਾਲ ਅੰਤਿਮ ਸੰਸਕਾਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਤਾਂ ਸਾਡੇ ਸਹਿਯੋਗੀ ਜੁੜੇ ਹੋਏ ਨੇ ਲਗਾਤਾਰ ਸਾਡੇ ਨਾਲ। ਸਨਮ ਸਨਮ ਅੰਤਿਮ ਸੰਸਕਾਰ ਦੀਆਂ ਰਸਮਾਂ ਜੋ ਨੇ ਨਿਭਾਈਆਂ ਜਾ ਰਹੀਆਂ ਨੇ, ਇਸ ਤੋਂ ਪਹਿਲਾਂ ਗਾਰਡ ਆਫ ਆਨਰ ਦਿੱਤਾ ਗਿਆ ਇਹਨਾਂ ਨੂੰ।
ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ gurpreet gogi ਦੇ ਜਿਹੜੇ ਸੁਪੁੱਤਰ ਨੇ ਉਹ ਆਪਣੇ ਪਿਤਾ ਦੀਆਂ ਅੰਤਿਮ ਰਸਮਾਂ ਜਿਹੜੀਆਂ ਉਹ ਨਿਭਾ ਰਹੇ ਨੇ। ਤਾਂ ਕੁਛ ਹੀ ਚੰਦ ਮਿੰਟਾਂ ਦੇ ਵਿੱਚ ਇਹ ਰਸਮਾਂ ਵੀ ਜਿਹੜੀਆਂ ਮੁਕੰਮਲ ਹੋ ਜਾਣਗੀਆਂ। ਇਸ ਤੋਂ ਬਾਅਦ ਹਰ ਕੋਈ ਜਿਹੜਾ ਇੱਥੋਂ ਇਸ ਥਾਂ ਤੋਂ ਚਲਾ ਜਾਏਗਾ ਤੇ gurpreet gogi ਦੀਆਂ ਸਿਰਫ ਜਿਹੜੀਆਂ ਨੇ ਉਹ ਯਾਦਾਂ ਹੀ ਰਹਿ ਜਾਣਗੀਆਂ। ਤਾਂ ਅਗਨੀ ਦੀ ਰਸਮ ਜਿਹੜੀ ਹੈ ਉਹ ਉਹਨਾਂ ਦੇ ਸੁਪੁੱਤਰ ਸਵਰਾਜ ਗੋਗੀ ਦੇ ਵੱਲੋਂ ਉਹ ਕੀਤੀ ਜਾ ਰਹੀ ਹੈ।
ਇਹ ਤਸਵੀਰ ਪਰਿਵਾਰਕ ਮੈਂਬਰ ਵੀ ਜਿਹੜੇ ਕਾਫੀ ਇੱਥੇ ਉਹ ਗਮਗੀਨ ਮਾਹੌਲ ਦੇ ਵਿੱਚ ਦਿਖਾਈ ਦਿੱਤੇ। ਤਾਂ ਭਗਵੰਤ ਮਾਨ ਦੇ ਮਾਤਾ ਜੀ ਦੇ ਪਰਿਵਾਰ ਦੇ ਨਾਲ ਬਿਲਕੁਲ ਅੱਗੇ ਖੜ ਕੇ ਰਸਮਾਂ ਜਿਹੜੀਆਂ ਨੇ ਪਰਿਵਾਰ ਨੂੰ ਹੌਸਲਾ ਦੇ ਕੇ ਉਹ ਕਰਵਾ ਰਹੇ ਸੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਮਾਤਾ ਜੀ ਦੇ ਵੀ ਅੱਖਾਂ ਦੇ ਵਿੱਚ ਹੰਝੂ ਜਿਹੜੇ ਨੇ ਉਹ ਨਹੀਂ ਰੁਕਦੇ ਸਨ। ਤਾਂ ਗੁਰਪ੍ਰੀਤ ਗੋਗੀ ਦਾ ਘਾਟਾ, ਉਹਨਾਂ ਦਾ ਦੁੱਖ ਜਿਹੜਾ ਉਹ ਹਰ ਕਿਸੇ ਨੂੰ ਹੀ ਲੱਗਿਆ, ਚਾਹੇ ਉਹ ਸਿਆਸੀ ਕੋਈ ਆਗੂ ਹੋਵੇ, ਚਾਹੇ ਕੋਈ ਵਰਕਰ ਹੋਵੇ ਉਹਨਾਂ ਦੀ ਪਾਰਟੀ ਦਾ ਕੋਈ, ਜਾਂ ਉਹਨਾਂ ਦੇ ਇਲਾਕੇ ਦੇ ਲੋਕ ਹੋਣ। ਤਾਂ ਉਹਦੇ ਵਿੱਚੋਂ ਵੀ ਕਿ ਜਿਸ ਇਲਾਕੇ ਦੇ ਵਿੱਚ ਗੁਰਪ੍ਰੀਤ ਗੋਗੀ ਦੀ ਰਿਹਾਇਸ਼ ਹੈ ਤੇ ਜਿਸ ਇਲਾਕੇ ਦੇ ਵਿੱਚ ਲਗਾਤਾਰ ਉਹਨਾਂ ਨੇ ਉਹਨਾਂ ਦਾ ਸਿਆਸੀ ਸਫ਼ਰ ਸ਼ੁਰੂ ਹੋਇਆ, ਉਹ ਸ਼ਹਿਰ ਦਾ, ਲੁਧਿਆਣਾ ਸ਼ਹਿਰ ਦਾ ਕਾਫੀ ਪੌਸ਼ ਇਲਾਕਾ ਜਿਹੜਾ ਉਹ ਮੰਨਿਆ ਜਾਂਦਾ। ਤਾਂ ਉਸ ਪੌਸ਼ ਇਲਾਕੇ ਦੇ ਵਿੱਚ ਬਹੁਤ ਵੱਡਾ ਬਾਜ਼ਾਰ ਵੀ ਹੈ ਜਿੱਥੇ ਰੋਜ਼ਾਨਾ ਲੱਖਾਂ ਕਰੋੜਾਂ ਦਾ ਕਾਰੋਬਾਰ ਹੁੰਦਾ। ਤਾਂ ਉਹ ਸਾਰੀ ਸਾਰਾ ਬਾਜ਼ਾਰ ਜਿਹੜਾ ਉਹ ਸੋਗ ਦੇ ਕਰਕੇ, ਗੁਰਪ੍ਰੀਤ ਗੋਗੀ ਦੇ ਇਸ ਜਹਾਨ ਤੋਂ ਤੁਰ ਜਾਣ ਕਰਕੇ ਉਹ ਸਾਰਾ ਬਾਜ਼ਾਰ ਅੱਜ ਬੰਦ ਵੀ ਦਿਖਾਈ ਦਿੰਦਾ। ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਉਹ ਭਾਵੁਕ ਵਿਚਾਰ ਸੀਗੇ, ਤਾਂ ਉਸੇ ਭਾਵੁਕ ਵਿਚਾਰਾਂ ਦੇ ਕਰਕੇ ਲੋਕਾਂ ਨੇ ਆਪਣੀ ਦੁਕਾਨਾਂ ਵੀ ਜਿਹੜੀਆਂ ਮਾਰਕੀਟ ਜਿਹੜੀ ਹੈ ਅੱਜ ਬੰਦ ਰਹੀ ਹੈ। ਤੇ ਉਹਨਾਂ ਦਾ ਲੋਕਾਂ ਦਾ ਕਹਿਣਾ ਸੀ ਵਪਾਰੀਆਂ ਦਾ ਕਿ ਜਦ ਤੱਕ ਗੁਰਪ੍ਰੀਤ ਗੋਗੀ ਦੀਆਂ ਅੰਤਿਮ ਜਿਹੜੀਆਂ ਨੇ ਉਹ ਮੁਕੰਮਲ ਨਹੀਂ ਹੋ ਜਾਂਦੀਆਂ ਤਾਂ ਉਨੀ ਦੇਰ ਤੱਕ ਉਹ ਆਪਣੀਆਂ ਦੁਕਾਨਾਂ ਜਿਹੜੀਆਂ ਨੇ ਉਹ ਨਹੀਂ ਖੋਲ੍ਹਣਗੇ। ਤਾਂ ਹੁਣ ਅੰਤਿਮ ਰਸਮਾਂ ਵੀ ਲਗਭਗ ਮੁਕੰਮਲ ਹੋ ਚੁੱਕੀਆਂ ਨੇ। ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਜਿਹੜੀ ਆ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਅਰਦਾਸ ਕਰਨ ਤੋਂ ਬਾਅਦ ਉਹਨਾਂ ਦੀ ਮ੍ਰਿਤਕ ਦੇਹ ਨੂੰ ਉਹ ਅਗਨ ਭੇਂਟ ਜਿਹੜਾ ਉਹ ਕਰ ਦਿੱਤਾ ਜਾਏਗਾ ਤੇ ਇਸ ਤੋਂ ਬਾਅਦ ਜਿਹੜਾ ਉਹਨਾਂ ਦਾ ਪਾਰਥਿਵ ਸਰੀਰ ਹੈ ਇਸ ਦੁਨੀਆ ਤੋਂ, ਇਸ ਜਹਾਨ ਤੋਂ ਉਹ ਰੁਖਸਤ ਹੋ ਜਾਏਗਾ।
ਜੀ, ਤਾਂ ਅੰਤਿਮ ਸੰਸਕਾਰ ਕੀਤਾ ਜਾ ਰਿਹਾ, ਅਗਨੀ ਭੇਂਟ ਹੁਣ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਸਿਰਫ ਯਾਦਾਂ ਦੇ ਵਿੱਚ ਰਹਿ ਜਾਣਗੇ ਗੁਰਪ੍ਰੀਤ ਗੋਗੀ। ਅਰਦਾਸ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਅਗਨ ਭੇਟ ਉਹਨਾਂ ਦੀ ਮ੍ਰਿਤਕ ਦੇਹ ਨੂੰ ਕੀਤਾ ਜਾਏਗਾ। ਉਸ ਤੋਂ ਬਾਅਦ ਸਿਰਫ ਯਾਦਾਂ ਦੇ ਵਿੱਚ ਰਹਿਣਗੇ ਵਿਧਾਇਕ ਗੁਰਪ੍ਰੀਤ ਗੋਗੀ, ਜੋ ਅਚਾਨਕ ਜਿਨ੍ਹਾਂ ਦਾ ਦੇਹਾਂਤ ਹੋਇਆ। ਤਾਂ ਗਮਗੀਨ ਮਾਹੌਲ, ਹਰ ਕਿਸੇ ਦੀ ਅੱਖ ਨਮ ਨਜ਼ਰ ਆ ਰਹੀ ਹੈ। ਉਹਨਾਂ ਦੇ ਬੇਟੇ ਦੇ ਵੱਲੋਂ ਸਾਰੀਆਂ ਰਸਮਾਂ ਨੂੰ ਜੋ ਨਿਭਾਇਆ ਗਿਆ, ਅੰਤਿਮ ਰਸਮਾਂ ਨੂੰ। ਤੇ ਫਿਲਹਾਲ ਇਹ ਅਰਦਾਸ ਅਰਦਾਸ ਤੋਂ ਬਾਅਦ ਉਹਨਾਂ ਦੇ ਮ੍ਰਿਤਕ ਦੇਹ ਨੂੰ ਜੋ ਅਗਨ ਭੇਂਟ ਕੀਤਾ ਜਾਏਗਾ ਤੇ ਅੰਤਿਮ ਸੰਸਕਾਰ ਕੀਤਾ ਜਾਏਗਾ। ਤਾਂ ਤਸਵੀਰਾਂ ਲਾਈਵ ਲਗਾਤਾਰ ਦਿਖਾ ਰਹੇ ਹਾਂ ਸ਼ਮਸ਼ਾਨ ਘਾਟ ਤੋਂ। ਤਾਂ ਕੁਝ ਹੀ ਸਮੇਂ ਬਾਅਦ, ਇਸ ਤੋਂ ਪਹਿਲਾਂ ਗਾਰਡ ਆਫ ਆਨਰ ਉਹਨਾਂ ਨੂੰ ਦਿੱਤਾ ਗਿਆ, ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ। ਮੁੱਖ ਮੰਤਰੀ ਮਾਨ ਵੀ ਇੱਥੇ ਮੌਜੂਦ ਨੇ ਇਸ ਸਮੇਂ ਤੇ ਹੋਰ ਵੀ ਕਈ ਪਾਰਟੀਆਂ ਦੇ ਸਿਆਸਤਦਾਨ ਇੱਥੇ ਮੌਜੂਦ ਨੇ, ਅੰਤਿਮ ਵਿਦਾਈ ਦੇਣ ਲਈ ਇੱਥੇ ਉਹਨਾਂ ਨੂੰ ਪਹੁੰਚੇ ਹੋਏ ਨੇ। ਤਾਂ ਅਰਦਾਸ ਹੋਈ, ਤਾਂ ਤਸਵੀਰਾਂ ਅਰਦਾਸ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਹੁਣ ਉਹਨਾਂ ਦੇ ਬੇਟੇ ਦੇ ਵੱਲੋਂ ਉਹਨਾਂ ਦੀ ਚਿਖਾ ਨੂੰ, ਉਹਨਾਂ ਦੇ ਮ੍ਰਿਤਕ ਦੇਹ ਨੂੰ ਅਗਨ ਭੇਂਟ ਕੀਤਾ ਜਾਏਗਾ।
ਇਸ ਤੋਂ ਪਹਿਲਾਂ ਗੁਰਪ੍ਰੀਤ ਗੋਗੀ ਨੂੰ ਗਾਰਡ ਆਫ ਆਨਰ ਵੀ ਦਿੱਤਾ ਗਿਆ, ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ। ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਜੋ ਹੈ ਉਹਨਾਂ ਦਾ ਕੀਤਾ ਜਾ ਰਿਹਾ ਹੈ ਤੇ ਹੁਣ ਉਹ ਆਖਰੀ ਇਹ ਸਮਾਂ ਜਦੋਂ ਸੰਸਕਾਰ ਉਹਨਾਂ ਦਾ ਕੀਤਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਪਹਿਲਾਂ ਆਤਮਾ ਗਈ ਇਸ ਦੁਨੀਆ ਤੇ ਹੁਣ ਜੋ ਹੈ ਇਹਨਾਂ ਦਾ ਮ੍ਰਿਤਕ ਦੇਹ ਹੈ ਉਸ ਨੂੰ ਵੀ ਅਗਨ ਭੇਂਟ ਕਰ ਦਿੱਤਾ ਜਾਏਗਾ ਤੇ ਸਿਰਫ ਯਾਦਾਂ ਦੇ ਵਿੱਚ ਰਹਿ ਜਾਣਗੇ ਗੁਰਪ੍ਰੀਤ ਗੋਗੀ। ਜਿਸ ਅੰਦਾਜ਼ ਦੇ ਲਈ ਉਹ ਜਾਣੇ ਜਾਂਦੇ ਸੀ, ਹਸਮੁਖ ਸੁਭਾਅ ਦੇ ਉਹ ਜਾਣੇ ਜਾਂਦੇ ਸੀ, ਆਪਣੇ ਬੇਬਾਕ ਅੰਦਾਜ਼ ਦੇ ਲਈ ਜਾਣੇ ਜਾਂਦੇ ਸੀ। ਬੇਬਾਕ ਉਹਨਾਂ ਦੇ ਬੋਲ ਸੀ, ਚਾਹੇ ਉਹ ਹਰ ਆਪਣੇ ਲੋਕਾਂ ਦੇ ਲਈ ਖੜੇ ਹੁੰਦੇ ਸੀ, ਉਹਨਾਂ ਦੇ ਮੁੱਦਿਆਂ ਦੇ ਲਈ ਉਹਨਾਂ ਵੱਲੋਂ ਆਵਾਜ਼ ਚੁੱਕੀ ਜਾਂਦੀ ਸੀ। ਤਾਂ ਕੁਝ ਹੀ ਸਮੇਂ ਬਾਅਦ ਗੁਰਪ੍ਰੀਤ ਗੋਗੀ ਜੋ ਨੇ ਪੰਜ ਤੱਤਾਂ ਦੇ ਵਿੱਚ ਲੀਨ ਹੋ ਜਾਣਗੇ। ਕੁਝ ਹੀ ਸਮੇਂ ਬਾਅਦ ਅਗਨ ਭੇਂਟ ਕੀਤਾ ਜਾ ਰਿਹਾ, ਉਹਨਾਂ ਦੇ ਬੇਟੇ ਵੱਲੋਂ ਜੋ ਹੈ ਇਹ ਪੂਰੀਆਂ ਰਸਮਾਂ ਜੋ ਨਿਭਾਈਆਂ ਜਾ ਰਹੀਆਂ ਨੇ। ਅਰਦਾਸ ਹੋ ਚੁੱਕੀ ਹੈ ਤੇ ਹੁਣ ਬਸ ਅਗਨ ਭੇਂਟ। ਤਸਵੀਰ ਦੇਖ ਸਕਦੇ ਹੋ ਕਿ ਉਹਨਾਂ ਦੇ ਮ੍ਰਿਤਕ ਦੇਹ ਨੂੰ ਪੰਜ ਤੱਤਾਂ ਦੇ ਵਿੱਚ ਹੁਣ ਲੀਨ ਕਰ ਦਿੱਤਾ ਜਾਏਗਾ, ਅਗਨ ਭੇਂਟ ਕੀਤਾ ਜਾ ਰਿਹਾ ਹੈ। ਤਾਂ ਅੰਤਿਮ ਸੰਸਕਾਰ ਹੋ ਚੁੱਕਿਆ ਹੈ, ਉਹਨਾਂ ਦੀ ਮ੍ਰਿਤਕ ਦੇਹ ਨੂੰ ਅਗਨ ਭੇਂਟ ਕਰ ਦਿੱਤਾ ਗਿਆ ਉਹਨਾਂ ਦੇ ਬੇਟੇ ਦੇ ਵੱਲੋਂ। ਜੀ ਸਨਮ, ਜੀ ਸਨਮ, ਅਸੀਂ ਦੇਖ ਸਕਦੇ ਹਾਂ ਅਗਨ ਭੇਂਟ ਕਰ ਦਿੱਤਾ ਗਿਆ, ਹੁਣ ਸਿਰਫ ਯਾਦਾਂ ਦੇ ਵਿੱਚ ਰਹਿ ਜਾਣਗੇ ਗੁਰਪ੍ਰੀਤ ਗੋਗੀ।
ਪੰਜ ਤੱਤਾਂ ਦੇ ਵਿੱਚ ਗੁਰਪ੍ਰੀਤ ਗੋਗੀ ਜਿਹੜਾ ਹੁਣ ਉਹ ਲੀਨ ਹੋ ਜਾਣਗੇ ਤਾਂ ਯਾਦਾਂ ਉਹਨਾਂ ਦੀਆਂ ਰਹਿ ਜਾਣਗੀਆਂ, ਉਹਨਾਂ ਦੇ ਵੱਖਰੇ ਅੰਦਾਜ਼ ਜਿਹੜੇ ਆ ਉਹ ਸਿਰਫ ਗੱਲਾਂ ਦੇ ਵਿੱਚ ਯਾਦ ਰਹਿ ਜਾਣਗੇ ਜਾਂ ਜੋ ਤਸਵੀਰਾਂ ਉਹਨਾਂ ਨੇ ਉਹਨਾਂ ਦੀਆਂ ਯਾਦ ਦੇ ਵਿੱਚ ਜੋ ਹੋਣਗੀਆਂ ਉਹੀ ਰਹਿ ਜਾਣਗੀਆਂ। ਹੁਣ ਸਾਰੇ ਜਿਹੜੇ ਨੇ ਇੱਥੋਂ ਰਵਾਨਾ ਹੋ ਰਹੇ ਨੇ, ਮੁੱਖ ਮੰਤਰੀ ਭਗਵੰਤ ਮਾਨ ਵੀ ਇੱਥੋਂ ਹੁਣ ਰਵਾਨਾ ਹੋ ਕੇ ਆਪਣੀ ਮੰਜ਼ਿਲ ਵੱਲ ਵਧ ਜਾਣਗੇ। ਤਾਂ ਇਸੇ ਤਰੀਕੇ ਨਾਲ ਇਹ ਕਾਫਲਾ ਜਿਹੜਾ ਅੱਜ ਇੱਥੇ ਗੁਰਪ੍ਰੀਤ ਗੋਗੀ ਨੂੰ ਵਧਾਈ ਦੇਣ ਪਹੁੰਚਿਆ ਸੀਗਾ, ਤਾਂ ਇੱਕ ਇੱਕ ਕਰਕੇ ਕਾਫਲਾ ਚਲਾ ਜਾਏਗਾ, ਪਰ ਪਰਿਵਾਰ ਦਾ ਜਿਹੜਾ ਘਾਟਾ ਹੈ ਉਹ ਕਦੀ ਪੂਰਾ ਨਹੀਂ ਹੋ ਸਕੇਗਾ। ਇਹ ਕਾਫਲਾ ਹੁਣ ਰਵਾਨਾ ਹੋ ਗਿਆ, ਪਰ ਜਿਹੜਾ ਇਹ ਕਾਰਵਾਂ ਕਾਰਵਾਂ ਜਿਹੜਾ ਹੈ ਉਹ ਇਸੇ ਤਰੀਕੇ ਦੇ ਨਾਲ ਚੱਲਦਾ ਰਹੇਗਾ, ਦੁਨੀਆ ਚੱਲਦੀ ਰਹੇਗੀ। ਗੁਰਪ੍ਰੀਤ ਗੋਗੀ ਦੀ ਯਾਦਾਂ ਜਿਹੜੀਆਂ ਨੇ ਉਹ ਤਸਵੀਰਾਂ ਦੇ ਰਾਹੀਂ ਜੋ ਕੈਦ ਹੋਈਆਂ ਹੋਣਗੀਆਂ ਉਹੀ ਸਮੇਂ-ਸਮੇਂ ਤੇ ਹੁਣ ਸਾਹਮਣੇ ਆਉਂਦੀਆਂ ਰਹਿਣਗੀਆਂ। ਜਦੋਂ ਜਦੋਂ ਵੀ ਹੁਣ ਇਲੈਕਸ਼ਨ ਹੋਣਗੇ ਤਾਂ ਨਾਮਜ਼ਦਗੀਆਂ ਪੱਤਰ ਭਰਨ ਵੇਲੇ ਜੋ ਅਲੱਗ ਅੰਦਾਜ਼ ਗੁਰਪ੍ਰੀਤ ਗੋਗੀ ਦਾ ਹੁੰਦਾ ਸੀ ਉਹ ਸਿਰਫ ਇਤਿਹਾਸ ਹੀ ਬਣ ਕੇ ਰਹਿ ਜਾਏਗਾ, ਉਹ ਸਿਰਫ ਗੱਲਾਂ ਦੇ ਵਿੱਚ ਹੀ ਯਾਦ ਕੀਤਾ ਜਾਏਗਾ।
ਤਾਂ ਹੁਣ ਸਿਰਫ ਇਤਿਹਾਸ ਦੇ ਵਿੱਚ ਰਹਿ ਜਾਣਗੇ ਗੁਰਪ੍ਰੀਤ ਗੋਗੀ ਤੇ ਹੁਣ ਯਾਦਾਂ ਦੇ ਵਿੱਚ ਹੀ ਹੋਣਗੇ। ਅੰਤਿਮ ਸੰਸਕਾਰ ਜੋ ਉਹਨਾਂ ਦਾ ਕਰ ਦਿੱਤਾ ਗਿਆ, ਅੰਤਿਮ ਵਿਦਾਈ ਦਿੱਤੀ ਗਈ ਹੈ MLA gurpreet gogi ਨੂੰ। ਤਾਂ ਮੁੱਖ ਮੰਤਰੀ ਭਗਵੰਤ ਮਾਨ ਵੀ ਇੱਥੇ ਮੌਜੂਦ ਸੀ, ਉਹ ਵੀ ਉੱਥੋਂ ਹੁਣ ਰਵਾਨਾ ਹੋ ਚੁੱਕੇ ਨੇ। ਅਗਨ ਭੇਟ ਉਹਨਾਂ ਦੇ ਮ੍ਰਿਤਕ ਦੇਹ ਨੂੰ ਕੀਤਾ ਗਿਆ। ਪੰਜ ਤੱਤਾਂ ਦੇ ਵਿੱਚ ਲੀਨ ਹੋ ਚੁੱਕੇ ਨੇ ਲੁਧਿਆਣਾ ਵੈਸਟ ਤੋਂ ਵਿਧਾਇਕ ਗੁਰਪ੍ਰੀਤ ਗੋਗੀ। ਤਾਂ ਗਮਗੀਨ ਮਾਹੌਲ ਦੇ ਵਿੱਚ ਉਹਨਾਂ ਨੂੰ ਸਿਆਸਤਦਾਨਾਂ ਦੇ ਵੱਲੋਂ ਸ਼ਰਧਾਂਜਲੀ ਦਿੱਤੀ ਗਈ। ਮੁੱਖ ਮੰਤਰੀ ਮਾਨ ਨੇ ਵੀ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ। ਉਹਨਾਂ ਦੀ ਮਾਤਾ ਵੀ ਇਸ ਦੌਰਾਨ ਮੌਜੂਦ ਰਹੇ ਨੇ। ਵੱਖ-ਵੱਖ ਪਾਰਟੀਆਂ ਦੇ ਸਿਆਸਤਦਾਨ ਮੌਜੂਦ ਸੀ। ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਉਹਨਾਂ ਦਾ ਕੀਤਾ ਗਿਆ। ਗਾਰਡ ਆਫ ਆਨਰ ਉਹਨਾਂ ਨੂੰ ਦਿੱਤਾ ਗਿਆ ਤੇ ਉਹਨਾਂ ਉਸ ਤੋਂ ਬਾਅਦ ਉਹਨਾਂ ਦੇ ਬੇਟੇ ਦੇ ਵੱਲੋਂ ਅੰਤਿਮ ਰਸਮਾਂ ਨਿਭਾਈਆਂ ਗਈਆਂ ਤੇ ਹੁਣ ਪੰਜ ਤੱਤਾਂ ਦੇ ਵਿੱਚ ਲੀਨ ਹੋ ਚੁੱਕੇ ਨੇ ਵਿਧਾਇਕ ਗੁਰਪ੍ਰੀਤ ਗੋਗੀ, ਯਾਨੀ ਕਿ ਹੁਣ ਉਹ ਸਿਰਫ ਯਾਦਾਂ ਦੇ ਵਿੱਚ ਹੋਣਗੇ। ਇਤਿਹਾਸ ਉਹ ਬਣ ਚੁੱਕੇ ਨੇ। ਜੋ ਜਿਸ ਕੰਮਾਂ ਦੇ ਲਈ ਜਾਣੇ ਜਾਂਦੇ ਸੀ, ਜਿਸ ਸੁਭਾਅ ਦੇ ਲਈ ਉਹ ਜਾਣੇ ਜਾਂਦੇ ਸੀ, ਹੁਣ ਸਿਰਫ ਉਸ ਦੀਆਂ ਗੱਲਾਂ ਹੋਣਗੀਆਂ ਕਿ ਕਿਸ ਤਰ੍ਹਾਂ ਦੇ ਇਨਸਾਨ ਸੀ, ਕਿਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਸੀ, ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਸਿਆਸਤ ਜੋ ਹੈ ਆਪਣੀ ਨਿਭਾਈ ਜਾ ਰਹੀ ਸੀ। ਉਹ ਸਿਰਫ ਗੱਲਾਂ ਹੀ ਰਹਿ ਜਾਣਗੀਆਂ ਉਹਨਾਂ ਦੀਆਂ, ਹੁਣ ਸਿਰਫ ਉਹਨਾਂ ਦੀਆਂ ਗੱਲਾਂ ਹੀ ਹੋਣਗੀਆਂ। ਤਾਂ ਇੱਕ ਦੋ ਵੱਖਰੀਆਂ ਤਸਵੀਰਾਂ ਵੀ ਉਹਨਾਂ ਤੁਹਾਨੂੰ ਲਗਾਤਾਰ ਦਿਖਾ ਰਿਹਾ, ਉਹਨਾਂ ਦੀਆਂ ਦੋ ਵੱਖ-ਵੱਖ ਜੋ ਤਸਵੀਰਾਂ ਨੇ, ਜਿਸ ਅੰਦਾਜ਼ ਦੇ ਲਈ ਉਹ ਜਾਣੇ ਜਾਂਦੇ ਸੀ, ਉਹਨਾਂ ਦੀ ਪੋਰਸ਼ ਗੱਡੀ ਤੇ ਉਸ ਤੋਂ ਬਾਅਦ ਜਦੋਂ ਨਾਮਜ਼ਦਗੀ ਉਹਨਾਂ ਵੱਲੋਂ ਭਰੀ ਗਈ ਆਪਣੀ ਦੋ ਹਜ਼ਾਰ ਬਾਈ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ। ਤਾਂ ਮੁੱਖ ਮੰਤਰੀ ਮਾਨ ਕੁਝ ਕਹਿ ਰਹੇ ਨੇ, ਸੁਣਦੇ ਹਾਂ।
ਭਾਈ ਫੋਨ ਨੀਚੇ ਕਰੋ ਜੀ। ਭਾਜੀ ਫੋਨ ਨੀਚੇ ਕਰੋ।
ਵੱਡੇ ਭਾਈ ਰਹੋ।
ਫੋਨ ਨੀਚੇ ਕਰੋ ਬੇਟਾ। ਭਾਜੀ ਅੱਗੇ।
ਤੇ ਮੁੱਖ ਮੰਤਰੀ ਮਾਨ ਦੇ ਵੱਲੋਂ ਜੋ ਹੈ ਦੁੱਖ ਜ਼ਾਹਰ ਕੀਤਾ ਗਿਆ ਉਹਨਾਂ ਦੀ ਦੇਹਾਂਤ ਤੇ ਵਿਧਾਇਕ ਗੁਰਪ੍ਰੀਤ ਗੋਗੀ ਤੇ, ਤੇ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਅਚਾਨਕ ਜੋ ਉਹਨਾਂ ਦੀ ਮੌਤ ਹੋਈ ਹੈ, ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ। ਤਾਂ ਸੀਐਮ ਮਾਨ ਦੇ ਵੱਲੋਂ ਉਹਨਾਂ ਨੂੰ ਯਾਦ ਕੀਤਾ ਗਿਆ ਹੈ।
ਤਾਂ ਮੁੱਖ ਮੰਤਰੀ ਮਾਨ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਲਈ ਪਹੁੰਚੇ ਹੋਏ ਨੇ। ਤਾਂ ਫਿਲਹਾਲ ਉਹ ਮੀਡੀਆ ਦੇ ਨਾਲ ਸੰਬੋਧਨ ਕਰ ਰਹੇ ਨੇ ਤੇ ਆਪਣੇ ਵਿਧਾਇਕ ਗੁਰਪ੍ਰੀਤ ਗੋਗੀ ਦੇ ਦੇਹਾਂਤ ਤੇ ਉਹਨਾਂ ਵੱਲੋਂ ਪਹਿਲਾਂ ਵੀ ਦੁੱਖ ਜ਼ਾਹਰ ਕੀਤਾ ਗਿਆ। ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਜੋ ਉਹਨਾਂ ਦੀ ਬੇਵਕਤੀ ਮੌਤ ਹੋਈ ਹੈ, ਉਸ ਤੋਂ ਹਰ ਕੋਈ ਸਦਮੇ ਦੇ ਵਿੱਚ ਹੈ। ਤਾਂ ਮੁੱਖ ਮੰਤਰੀ ਮਾਨ ਸ਼ਰਧਾ ਦੇ ਫੁੱਲ ਉਹਨਾਂ ਨੇ ਭੇਂਟ ਕੀਤੇ। ਗੁਰਪ੍ਰੀਤ ਗੋਗੀ ਦੇ ਅੰਤਿਮ ਸੰਸਕਾਰ ਦੇ ਵਿੱਚ ਉਹ ਸ਼ਾਮਿਲ ਹੋਏ ਨੇ, ਅੰਤਿਮ ਰਸਮਾਂ ਦੇ ਵਿੱਚ ਉਹ ਸ਼ਾਮਿਲ ਹੋਏ ਨੇ। ਸਰਕਾਰੀ ਸਨਮਾਨ ਜੋ ਹੈ ਉਹਨਾਂ ਨੂੰ ਦਿੱਤੇ ਗਏ, ਗਾਰਡ ਆਫ ਆਨਰ ਦਿੱਤਾ ਗਿਆ ਵਿਧਾਇਕ ਨੂੰ ਤੇ ਉਸ ਤੋਂ ਬਾਅਦ ਅੰਤਿਮ ਰਸਮਾਂ ਨਿਭਾਈਆਂ ਗਈਆਂ ਉਹਨਾਂ ਦੇ ਬੇਟੇ ਦੇ ਵੱਲੋਂ। ਤੇ ਹੁਣ ਪੰਜ ਤੱਤਾਂ ਦੇ ਵਿੱਚ ਲੀਨ ਹੋ ਚੁੱਕੇ ਨੇ ਵਿਧਾਇਕ ਗੁਰਪ੍ਰੀਤ ਗੋਗੀ। ਲੁਧਿਆਣਾ ਵੈਸਟ ਤੋਂ ਇਹ ਵਿਧਾਇਕ ਸਨ ਤੇ ਹੁਣ ਸਿਰਫ ਇਤਿਹਾਸ ਉਹ ਬਣ ਕੇ ਰਹਿ ਗਏ ਨੇ, ਸਿਰਫ ਉਹਨਾਂ ਦੀਆਂ ਗੱਲਾਂ ਹੀ ਹੁਣ ਹੋਣਗੀਆਂ ਤੇ ਹੁਣ ਉਹ ਗੱਲਾਂ ਦੇ ਵਿੱਚ, ਯਾਦਾਂ ਦੇ ਵਿੱਚ ਹੀ ਉਹਨਾਂ ਨੂੰ ਯਾਦ ਕੀਤਾ ਜਾਏਗਾ ਗੁਰਪ੍ਰੀਤ ਗੋਗੀ ਨੂੰ। ਤਾਂ ਗਮਗੀਨ ਮਾਹੌਲ ਇੱਥੇ ਦੇਖਣ ਨੂੰ ਮਿਲਿਆ। ਮੁੱਖ ਮੰਤਰੀ ਮਾਨ ਹੀ ਨਹੀਂ, ਉਹਨਾਂ ਦੇ ਪਾਰਟੀ ਦੇ ਤਾਂ ਸੀਐਮ ਮਾਨ ਤੋਂ ਇਲਾਵਾ ਜੋ ਹੈ ਵੱਖ-ਵੱਖ ਪਾਰਟੀਆਂ ਦੇ ਹੋਰ ਵੀ ਆਗੂ ਮੌਜੂਦ ਰਹੇ ਨੇ, ਜਿਨ੍ਹਾਂ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ, ਸ਼ਰਧਾਂਜਲੀ ਦਿੱਤੀ ਹੈ MLA gurpreet gogi ਨੂੰ। ਤਾਂ ਸੀਐਮ ਮਾਨ ਜੋ ਕਿ ਮੀਡੀਆ ਨਾਲ ਸੰਬੋਧਨ ਕਰ ਰਹੇ ਨੇ, ਉਹਨਾਂ ਦੇ ਨਾਲ ਮੰਤਰੀ ਕੁਲਦੀਪ ਧਾਲੀਵਾਲ ਵੀ ਮੌਜੂਦ ਨੇ ਤੇ ਅਫਸੋਸ ਉਹਨਾਂ ਵੱਲੋਂ ਜਤਾਇਆ ਗਿਆ ਹੈ। ਦੁੱਖ ਦੀ ਘੜੀ ਦੇ ਵਿੱਚ ਕਹਿ ਰਹੇ ਨੇ ਕਿ ਉਹ ਨਾਲ ਨੇ, ਪਰਿਵਾਰ ਦੇ ਨਾਲ ਉਹ ਖੜੇ ਨੇ ਤੇ ਪਰਿਵਾਰ ਨੂੰ ਜੋ ਹੈ ਪਰਮਾਤਮਾ ਹਿੰਮਤ ਦੇ ਇਸ ਘੜੀ ਦੇ ਵਿੱਚ, ਇਸ ਦੁੱਖ ਦੀ ਘੜੀ ਦੇ ਵਿੱਚ ਇਹੀ ਅਰਦਾਸ ਕੀਤੀ ਗਈ ਸੀਐਮ ਮਾਨ ਦੇ ਵੱਲੋਂ। ਤਾਂ ਬਲਬੀਰ ਤੇ ਆਖਰੀ ਤਸਵੀਰ ਤੁਸੀਂ ਤੁਹਾਨੂੰ ਦਿਖਾ ਰਹੇ ਹਾਂ ਐਮਐਲਏ ਗੋਗੀ ਦੀ ਆਖਰੀ ਤਸਵੀਰ। ਕੱਲ ਜੋ ਹੈ ਕੁਲਤਾਰ ਸਿੰਘ ਸੰਧਵਾਂ ਇੱਥੇ ਪਹੁੰਚੇ ਹੋਏ ਸੀ, ਜਦੋਂ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ ਜੋ ਕੱਲ ਕੰਮ ਕਰਵਾਇਆ ਜਾ ਰਿਹਾ ਹੈ ਉੱਥੇ। ਇਸ ਦੌਰਾਨ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ mla gurpreet gogi ਵੀ ਉਹਨਾਂ ਦੇ ਨਾਲ ਮੌਜੂਦ ਨੇ। ਤਾਂ ਕਾਲੀ ਕੈਪ ਪਾ ਕੇ ਉੱਥੇ ਬੈਠੇ ਹੋਏ ਨੇ ਅਤੇ ਹੱਸਦੇ ਵੀ ਵਿਖਾਈ ਦੇ ਰਹੇ ਨੇ। ਇਹ ਆਖਰੀ ਤਸਵੀਰ ਉਹਨਾਂ ਦੀ ਹੈ। ਕੱਲ ਵੀ ਉਹਨਾਂ ਨੇ ਵੱਲੋਂ ਵੱਖ-ਵੱਖ ਸਿਆਸੀ ਪ੍ਰੋਗਰਾਮਾਂ ਦੇ ਵਿੱਚ ਉਹ ਸ਼ਾਮਿਲ ਹੋਏ ਨੇ।
ਪਿੱਛੇ ਕਰੋ ਯਾਰ, ਮੇਰੇ ਕੈਮਰੇ 'ਚ।
ਜਾਤੀ ਤੌਰ ਤੇ ਮੇਰੇ ਨਾਲ ਉਹਨਾਂ ਦੀ ਬਹੁਤ ਦੋਸਤੀ ਸੀਗੀ। ਸਾਨੂੰ ਸਭ ਨੂੰ ਬਹੁਤ ਘਾਟਾ ਪਿਆ। ਬਸ ਇਸ ਦੁੱਖ ਦੀ ਘੜੀ 'ਚ ਪਰਿਵਾਰ ਦੇ ਨਾਲ ਆ, ਪਾਰਟੀ ਵੀ ਸਰਕਾਰ ਵੀ ਪਰਿਵਾਰ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਅਸੀਂ। ਔਰ ਅਰਦਾਸ ਇਹੀ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ, ਪਿੱਛੋਂ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਪਤਨੀ ਨੂੰ ਜਿਹੜਾ ਉਹ ਬਲ ਬਖਸ਼ੇ ਕਿ ਉਹ ਇਸ ਘਟਨਾ ਨੂੰ ਜਿਹੜਾ ਸਹਿ ਸਹਿ ਪਹੁੰਚੇ। ਮੇਰਾ ਮੇਰਾ ਬਹੁਤ ਪਿਆਰ ਸੀਗਾ, ਮੇਰਾ ਬਹੁਤ ਪਿਆਰ ਸੀ। ਮੈਨੂੰ ਤਿੰਨ ਦਿਨ ਪਹਿਲਾਂ ਹੀ ਚੰਡੀਗੜ੍ਹ ਮਿਲੇ, ਅਮਨ ਅਰੋੜਾ ਜੀ ਦੇ ਘਰ ਅਸੀਂ ਇਕੱਠੇ ਸੀਗੇ। ਤਿੰਨ ਦਿਨ ਪਹਿਲਾਂ ਹੀ ਬਹੁਤ ਹੱਸੇ ਖੇਡੇ ਅਸੀਂ, ਪਤਾ ਨਹੀਂ ਸੀ ਕਿ ਆਖਰੀ ਮਿਲਣੀ ਆ। ਉਹ ਤੇ ਬੱਗਾ ਜੀ ਦੋਵੇਂ ਇਕੱਠੇ ਸੀਗੇ, ਪਤਾ ਨਹੀਂ ਲੱਗਾ। ਮੈਂ ਤਾਂ ਸੋਚ ਵੀ ਨਹੀਂ ਸਕਦਾ ਕਿ ਬੰਦਾ ਏਦਾਂ ਕਰ। ਸੋ ਬਹੁਤ ਦੁੱਖ ਦੀ ਘੜੀ ਆ ਔਰ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ।
ਤਾਂ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਦੁੱਖ ਜਤਾਇਆ ਗਿਆ, ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਵੀ ਵਿਸ਼ਵਾਸ ਨਹੀਂ ਹੋ ਰਿਹਾ। ਤਿੰਨ ਦਿਨ ਪਹਿਲਾਂ ਹੀ ਉਹਨਾਂ ਦੀ ਮੁਲਾਕਾਤ ਚੰਡੀਗੜ੍ਹ ਦੇ ਵਿੱਚ ਹੋਈ ਹੈ ਗੁਰਪ੍ਰੀਤ ਗੋਗੀ ਦੇ ਨਾਲ। ਉਹਨਾਂ ਨੇ ਕਿਹਾ ਕਿ ਬਹੁਤ ਹੀ ਹਾਸੇ ਖੇਡੇ ਆ ਉਹ ਮਿਲ ਕੇ ਤੇ ਕਾਫੀ ਚੰਗੀ ਸਾਂਝ ਸੀ ਉਹਨਾਂ ਦੇ ਨਾਲ, ਤੇ ਉਹਨਾਂ ਨੂੰ ਵੀ ਵਿਸ਼ਵਾਸ ਨਹੀਂ ਹੋ ਪਾ ਰਿਹਾ। ਉਹ ਵੀ ਕਹਿੰਦੇ ਕਿ ਸੋਚ ਨਹੀਂ ਸਕਦੇ ਕਿ ਅਜਿਹਾ ਵੀ ਹੋ ਸਕਦਾ ਹੈ। ਤੇ ਫਿਲਹਾਲ ਉਹਨਾਂ ਨੇ ਪਰਮਾਤਮਾ ਇਹ ਅੱਗੇ ਅਰਦਾਸ ਕੀਤੀ ਹੈ ਕਿ ਪਰਿਵਾਰ ਨੂੰ ਜੋ ਹੈ ਇਸ ਘੜੀ ਦੇ ਵਿੱਚ ਹਿੰਮਤ ਬਖਸ਼ੇ ਤੇ ਦੁੱਖ ਜਤਾਇਆ ਗਿਆ ਹੈ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ। ਤਾਂ ਇਹ ਆਖਰੀ ਤਸਵੀਰ ਵੀ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਜਿੱਥੇ ਲੁਧਿਆਣਾ ਦੇ ਵਿੱਚ ਇਹ ਕੰਮ ਚੱਲ ਰਿਹਾ ਹੈ। ਸੰਸਦ ਰਾਜ ਸਭਾ ਮੈਂਬਰ ਬਲਬੀਰ ਸੀਚੇਵਾਲ ਉਹਨਾਂ ਦੇ ਨਾਲ ਮੌਜੂਦ ਨੇ। ਕੁਲਤਾਰ ਸਿੰਘ ਸੰਧਵਾਂ ਜੋ ਹੈ ਕੱਲ ਪਹੁੰਚੇ ਹੋਏ ਸੀ। ਬੁੱਢਾ ਦਰਿਆ ਦਾ ਜੋ ਇੱਥੇ ਕੰਮ ਕੀਤਾ ਜਾ ਰਿਹਾ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ, ਤੇ ਇਸ ਦਾ ਜਾਇਜ਼ਾ ਲੈਣ ਦੇ ਲਈ ਇੱਥੇ ਪਹੁੰਚੇ ਹੋਏ ਸੀ। ਤੇ ਇਸ ਮੌਕੇ ਤੇ mla gurpreet gogi ਵੀ ਉੱਥੇ ਮੌਜੂਦ ਸੀ। ਤੇ ਕੱਲ ਦੀ ਹੀ ਤਸਵੀਰ ਹੈ, ਇਹ ਆਖਰੀ ਤਸਵੀਰ, ਕੋਈ ਨਹੀਂ ਜਾਣਦਾ ਸੀ ਕਿ ਉਹਨਾਂ ਦੀ ਇਹ ਆਖਰੀ ਤਸਵੀਰ ਸਾਬਿਤ ਹੋਵੇਗੀ, ਕਿਸੇ ਨੂੰ ਨਹੀਂ ਇਹ ਪਤਾ ਸੀ। ਇੱਕ ਦਿਨ ਪਹਿਲਾਂ ਬਿਲਕੁਲ ਠੀਕ ਹੱਸਦੇ ਖੇਡਦੇ ਉਹ ਨਜ਼ਰ ਆ ਰਹੇ ਨੇ ਤੇ ਅਚਾਨਕ ਉਹਨਾਂ ਦੀ ਇਹ ਬੇਵਕਤੀ ਮੌਤ ਤੋਂ ਹਰ ਕੋਈ ਹੈਰਾਨ ਹੋ ਰਿਹਾ। ਕੱਲ ਹੀ ਮੁਲਾਕਾਤ ਕੀਤੀ ਗਈ ਹੈ। ਕੁਲਤਾਰ ਸਿੰਘ ਸੰਧਵਾਂ ਕੱਲ ਹੀ ਇੱਥੇ ਪਹੁੰਚੇ ਹੋਏ ਸੀ। ਜੋ ਕੰਮ ਚੱਲ ਰਿਹਾ ਉੱਥੇ ਬੁੱਢਾ ਦਰਿਆ ਦਾ, ਉਸ ਨੂੰ ਸਾਫ਼ ਕਰਨ ਦੇ ਲਈ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ ਜੋ ਇਹ ਮੁਹਿੰਮ ਚਲਾਈ ਗਈ ਹੈ, ਤੇ ਇਸ ਦੌਰਾਨ ਇਸ ਦਾ ਜਾਇਜ਼ਾ ਲੈਣ ਦੇ ਲਈ ਸਪੀਕਰ ਪਹੁੰਚੇ ਹੋਏ ਸੀ ਤੇ ਉਹਨਾਂ ਦੇ ਨਾਲ ਮੌਜੂਦ ਸੀ mla gurpreet gogi ਸੀਚੇਵਾਲ ਦੇ ਨਾਲ, ਤੇ ਇਸ ਮੌਕੇ ਤੇ ਉਹਨਾਂ ਨੇ ਵੀ ਮੁਲਾਕਾਤ ਕੀਤੀ ਹੈ। ਤਾਂ ਇਹ ਦੇਖ ਦੇਖ ਸਕਦੇ ਹੋ ਮੁਸਕਾਉਂਦੇ ਮੁਸਕਰਾਉਂਦੇ ਉਹ ਨਜ਼ਰ ਆ ਰਹੇ ਨੇ ਹੱਸਦੇ ਖੇਡਦੇ। ਤਾਂ ਕੋਈ ਵੀ ਦੇਖ ਕੇ ਤਸਵੀਰ ਅੰਦਾਜ਼ਾ ਨਹੀਂ ਲਗਾ ਸਕਦਾ ਕਿ ਸਿਰਫ ਇੱਕ ਦਿਨ ਪਹਿਲਾਂ ਦੀ ਇਹ ਤਸਵੀਰ ਹੈ। ਇੱਕ ਦਿਨ ਪਹਿਲਾਂ ਕਿ ਕੁਝ ਘੰਟਿਆਂ ਪਹਿਲਾਂ ਦੀ ਹੀ, ਚੌਵੀ ਘੰਟੇ ਵੀ ਸ਼ਾਇਦ ਇਸ ਨੂੰ ਤਸਵੀਰ ਨੂੰ ਪੂਰੇ ਨਹੀਂ ਹੋਏ। ਤਾਂ ਇਹ ਸੰਸਕਾਰ ਦੀਆਂ ਤਸਵੀਰਾਂ ਵੀ ਲਗਾਤਾਰ ਲਾਈਵ ਦਿਖਾ ਰਹੇ ਹਾਂ ਤੁਹਾਨੂੰ। ਸ਼ਮਸ਼ਾਨ ਘਾਟ ਤੋਂ ਸੰਸਕਾਰ ਹੋ ਚੁੱਕਿਆ, ਜਿਸ ਤੋਂ ਬਾਅਦ।